ਡਾਕਟਰ ਦਾ ਪੁੱਤ ਡਾਕਟਰ, ਵਕੀਲ ਦਾ ਪੁੱਤ ਵਕੀਲ ਬਣਨ ਦਾ ਸੁਪਨਾ ਦੇਖਦਾ ਹੈ। ਤੁਸੀਂ ਵੀ ਆਪਦੇ ਫਾਦਰ ਤਰ੍ਹਾਂ ਫਿਰ ਗ੍ਰੰਥੀ ਬਣੇ?
ਨਹੀਂ ਸਰ, ਦੇਖੋ, ਮੈਂ ਇਹ ਤਬਲਾ ਹੋ ਗਿਆ, ਕੀਰਤਨ ਹੋ ਗਿਆ, ਸਿੱਖਿਆ ਜ਼ਰੂਰ, ਪਰ ਕਦੀ ਮੇਰੀ ਅੰਦਰ ਆਤਮਾ ਨਹੀਂ ਸੀ ਮੰਨਦੀ ਕਿ ਮੈਂ ਕਰਨਾ ਹੈ।
ਨਹੀਂ।
ਕਦੀ ਵੀ ਨਹੀਂ ਆਤਮਾ ਮੇਰੀ ਮੰਨੀ।
ਕਿਉਂ?
ਦੇਖੋ, ਗਿਆਨੀ ਬਣਨਾ ਸੌਖਾ ਵੀ ਨਹੀਂ ਹੈ, ਬਹੁਤ ਔਖਾ ਹੈ, ਬਹੁਤ। ਮੈਂ ਕਹਿੰਦਾ ਦੁਨੀਆ ਦੇ ਸਾਰੇ ਕੰਮਾਂ ਨਾਲੋਂ ਔਖਾ ਕੰਮ ਹੈ। ਜਿੰਨਾ ਲੋਕ ਇਸ ਕੰਮ ਨੂੰ ਸੌਖਾ ਸਮਝਦੇ ਆ ਨਾ, ਯਾਰ ਲੋਕ ਡਿਊਟੀ ਕਰਦੇ ਨੇ, 8 ਘੰਟੇ ਕਰਦੇ ਨੇ, ਸ਼ਾਮ ਨੂੰ ਫਿਰ ਬੰਦਾ ਪਰਿਵਾਰ 'ਚ ਘਰ ਆ ਕੇ ਬੈਠਾ ਹੁੰਦਾ। ਗਿਆਨੀ ਤੇ ਪੁਲਿਸ ਵਾਲਿਆਂ ਦੀ ਡਿਊਟੀ 24 ਘੰਟੇ ਦੀ ਹੈ ਔਰ ਦੋਨਾਂ ਦੀ ਵਿਰੋਧਤਾ ਜ਼ਿਆਦਾ ਹੈ। ਕੋਈ ਇੱਜ਼ਤ ਨਹੀਂ ਕਰਦਾ, ਕੋਈ ਰਿਸਪੈਕਟ ਨਹੀਂ ਕਰਦਾ। ਇੱਕ ਸਿੰਪਲ ਜਿਹੀ ਗੱਲ ਸਮਝਣ ਵਾਲੀ ਹੈ। ਮੇਰਾ ਨਹੀਂ ਸੀ ਮਨ ਗਿਆਨੀ ਬਣਨ ਦਾ, ਮੈਂ ਨਹੀਂ ਬਣਿਆ। ਮੈਂ ਆਪਣੇ ਆਪ ਨੂੰ ਧੱਕਾ ਕੀਤਾ, ਮੈਂ ਉੱਥੋਂ ਨਿਕਲ ਕੇ ਅੱਜ ਮੈਂ ਮਜ਼ੇ ਆਪਣੀ ਜ਼ਿੰਦਗੀ ਦੇ ਨਜ਼ਾਰੇ ਲੈ ਰਿਹਾ, ਹੱਕ ਸੱਚ ਦੀ ਕਮਾਈ ਕਰ ਰਿਹਾ ਨਾ, ਮੈਂ ਕਿਸੇ ਨਾਲ ਕੋਈ ਧੱਕਾ ਥੋੜੀ ਕਰ ਰਿਹਾ। ਜੇ ਮੈਂ ਲੋਕਾਂ ਨੂੰ ਵੀਜ਼ੇ ਲਵਾ ਕੇ ਬਾਹਰ ਭੇਜਦਾ ਤਾਂ ਵੀਜ਼ਾ ਲਵਾ ਕੇ ਭੇਜਦਾ ਬਾਹਰ ਸਰ, ਪੈਸੇ ਲੈਣਾ ਉਸ ਚੀਜ਼ ਦੇ ਮੈਂ ਖੁਦ।
ਅੱਜ ਤੁਸੀਂ ਜੋ ਹੋ, ਤੁਸੀਂ ਜੋ ਅੰਦਰ ਸੀ ਉਹ ਬਾਹਰ ਹੋ। ਜੋ
ਮੈਂ ਬੇਸ਼ੱਕ ਅੱਜ ਦਾਰੂ ਨਹੀਂ ਪੀਂਦਾ, ਮੇਰੀ ਉਹ ਨਿੱਜੀ ਮੰਨਣਾ ਹੈ ਕਿ ਮੈਂ ਨਹੀਂ ਪੀਂਦਾ, ਹਨਾ, ਪਰ ਮੈਂ ਪੀਤੀ ਹੈ, ਦਾਰੂ ਵੀ ਪੀਤੀ ਹੈ।
ਉਹ ਤੁਹਾਡੀ ਇੱਛਾ ਹੈ,
ਮੈਂ ਹਰ ਸੈਟਰਡੇ ਇੱਕ ਅੱਧਾ ਪੈਗ ਲਾ ਕੇ ਸੌਂਦਾ ਸੀ। ਤਾਂ ਪਰ ਇਹ ਇਸ ਹਨਾ, ਜੇ ਮੈਂ ਸੋਚਾਂ ਕਿ ਜੇ ਮੈਂ ਗਿਆਨੀ ਦਾ ਮੁੰਡਾ ਵਾਂ, ਪਰ ਇਹ ਤਾਂ ਨਹੀਂ ਗਾ ਨਾ ਕਿ ਮੈਂ ਗਾਤਰਾ ਪਾ ਕੇ, ਦਾੜ੍ਹੀ ਰੱਖ ਕੇ, ਹੱਥ 'ਚ ਪੈਗ ਫੜਿਆ ਹੋਵੇ, ਫਿਰ ਤੁਸੀਂ ਮੈਨੂੰ ਮਾੜਾ ਕਹਿ ਸਕਦੇ ਹੋ।
ਤੁਹਾਡੀ ਇੱਛਾ ਹੈ, ਉਹ ਤੁਹਾਡੀ ਨਿੱਜੀ ਜ਼ਿੰਦਗੀ ਹੈ। ਜਾਂ ਸ੍ਰੀ ਸਾਹਿਬ ਕਿੱਲੀ ਤੇ ਟੰਗਤੀ ਲੋਕਾਂ ਨੂੰ ਦਿਖਾਣ ਵਾਸਤੇ ਪਾ ਲਈ।
ਟੰਗ ਤੇ ਮੈਂ ਸਰ ਜਿਵੇਂ ਦਾ ਅੰਦਰੋਂ ਸੀ, ਐਵੇਂ ਦਾ ਬਾਹਰੋਂ ਬਣਨ ਵਾਸਤੇ ਮੈਂ ਬੜੀ ਮਿਹਨਤ ਕਰੀ ਹੈ।